ਮੈਂ ਮਨਪ੍ਰੀਤ ਸਿੰਘ, ਡਰੱਗਸ ਕੰਟਰੋਲ ਅਫਸਰ ਹੁਸ਼ਿਆਰਪੁਰ 2, ਤੇ ਮੇਰੇ ਕੋਲ ਨਵਾਂ ਸ਼ਹਿਰ ਦਾ ਪੂਰਾ ਚਾਰਜ ਹੈਗਾ, ਐਡੀਸ਼ਨਲ ਚਾਰਜ ਹੁਸ਼ਿਆਰਪੁਰ 2 ਦਾ ਹੈਗਾ। ਕੱਲ ਮੈਨੂੰ ਡੀਐਸਪੀ ਟਾਂਡਾ ਦੀ ਕਾਲ ਆਈ ਸੀ, ਟੈਲੀਫੋਨਿਕ ਕਾਲ, ਰਾਤ ਨੂੰ ਤਕਰੀਬਨ 9 ਵਜੇ, ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਇੱਥੇ ਕੋਈ ਸੀਜ਼ਰ ਹੋ ਰਹੀ ਹੈਗੀ ਹੈ ਰਾਜਿੰਦਰਾ ਮੈਡੀਕਲ ਸਟੋਰ ਟਾਂਡਾ ਵਿਖੇ, ਤੇ ਕੋਈ ਨਸ਼ੀਲੀਆਂ ਦਵਾਈਆਂ ਪੁਲਿਸ ਨੇ ਸੀਜ਼ ਕੀਤੀਆਂ। ਉਹਦੇ ਸੰਬੰਧ ਵਿੱਚ ਅੱਜ ਮੈਂ ਹਾਈ ਕੋਰਟ ਨੂੰ ਅਟੈਂਡ ਕਰਨ ਉਪਰੰਤ ਇੱਥੇ ਸਿੱਧਾ ਪਹੁੰਚਿਆ ਰਾਜਿੰਦਰਾ ਮੈਡੀਕਲ ਸਟੋਰ ਤੇ। ਸਬ ਇੰਸਪੈਕਟਰ ਰਣਜੀਤ ਕੁਮਾਰ ਜੀ ਨੇ ਆਪਣੀ ਪੁਲਿਸ ਪਾਰਟੀ ਸਮੇਤ ਮੇਰੇ ਨਾਲ ਇੱਥੇ ਆਏ। ਮੈਡਮ ਐਮਸੀ ਟਾਂਡਾ ਦੇ 6 ਵਾਰਡ ਦੇ ਤੇ ਇੰਡੀਪੈਂਡੈਂਟ ਵਿਟਨੈਸ ਅਸੀਂ ਦੋ ਜੁਆਇਨ ਕਰਵਾਏ ਹੈਗੇ। ਇਸ ਤੇ ਕਾਰਵਾਈ ਕਰਦੇ ਹੋਏ ਅਸੀਂ ਜਿਹੜੀ ਫਾਰਮ 16 ਤੇ 13 ਤਰ੍ਹਾਂ ਦੀਆਂ ਦਵਾਈਆਂ ਸੀਜ਼ ਕੀਤੀਆਂ ਗਈਆਂ ਹੈ ਜੀ, ਜਿਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਪ੍ਰੀਗਾਬਾਲਿਨ ਦੀਆਂ ਸੀ। ਇਹ ਜਿਹੜੀ ਦਵਾਈ ਮਿਸਯੂਜ਼ ਕੀਤੀ ਜਾ ਰਹੀ ਹੈਗੀ ਆ ਆਮ ਤੌਰ ਤੇ ਪਬਲਿਕ ਦੇ ਵਿੱਚ। ਅਸੀਂ ਇਹ ਫਾਰਮ 16 ਤੇ ਸੀਜ਼ ਕਰ ਲਈਆਂ। ਇਹਨੂੰ ਅਗਲੇਰੀ ਕਾਰਵਾਈ ਲਈ ਅਸੀਂ ਜ਼ੈਡਐਲਏ ਹੁਸ਼ਿਆਰਪੁਰ ਨੂੰ ਭੇਜ ਦਾਂਗੇ। ਜੋ ਵੀ ਕਾਰਵਾਈ ਹੋਏਗੀ, ਉਹ ਜ਼ੈਡਐਲਏ ਸਾਹਿਬ ਅੱਗੇ ਕਰਨਗੇ।
ਮੈਡੀਕਲ ਸਟੋਰ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਡੀਕਲ ਸਟੋਰ ਤੋਂ ਸਰ ਅਸੀਂ ਫਾਰਮ 16 ਤੇ ਦਵਾਈਆਂ ਸੀਜ਼ ਕੀਤੀ ਹੈ। ਬਾਕੀ ਡਰੱਗ ਐਂਡ ਕਾਸਮੈਟਿਕ ਐਕਟ ਵਿੱਚ ਜੋ ਵੀ ਉਲੰਘਣਾ ਜੋ ਵੀ ਕੀਤੀ ਇਹਨਾਂ ਨੇ, ਉਹਦੀ ਜਿਹੜੀ ਹੈਗੀ ਹੈ ਇਹਨਾਂ ਨੂੰ
ਇਸ ਵਕਤ ਜੇਕਰ ਗੱਲ ਕਰੀਏ ਤਾਂ ਕੱਲ ਟਾਂਡਾ ਪੁਲਿਸ ਨੇ ਜਿਹੜੀ ਭਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਫੜੇ ਆ, ਉਸ ਸੰਬੰਧੀ ਜਿਹੜਾ ਮਾਮਲਾ ਦਰਜ ਕੀਤਾ ਗਿਆ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਦੇ ਹੁਕਮਾਂ ਨੂੰ ਪਾਲਣ ਦਾ।
ਮੇਰੀ ਨੌਲੇਜ ਵਿੱਚ ਐਫਆਈਆਰ ਨੰਬਰ 216 ਇਹਨਾਂ ਨੇ, ਪੁਲਿਸ ਡਿਪਾਰਟਮੈਂਟ ਨੇ ਕੀਤੀ ਹੈਗੀ ਹੈ ਚੈਨਦੀਪ ਸਿੰਘ ਦੇ ਉੱਤੇ, ਤੇ ਕੁਝ ਦਵਾਈਆਂ ਰਿਕਵਰ ਹੋਈਆਂ ਸੀ, ਇਹਨਾਂ ਨੇ ਪੁਲਿਸ ਵਾਲਿਆਂ ਨੇ ਹੀ ਮੈਨੂੰ ਦੱਸਿਆ ਹੈਗਾ। ਬਾਕੀ ਇਹ ਜਿਹੜੀ ਸਾਰੀ ਇਨਫੋਰਮੇਸ਼ਨ ਪੁਲਿਸ ਡਿਪਾਰਟਮੈਂਟ ਹੀ ਦੱਸ ਸਕਦਾ ਕੱਲ ਵਾਲੀ ਕਾਰਵਾਈ।
ਕਿੰਨੀ ਮਾਤਰਾ ਦੇ ਵਿੱਚ ਜਿਹੜੀ ਮੈਡੀਸਿਨ ਫੜੀ ਗਈ ਹੈ?
ਅੱਜ 13 ਤਰ੍ਹਾਂ ਦੀਆਂ ਦਵਾਈਆਂ ਸੀ ਫਾਰਮ 16 ਤੇ ਸੀਜ਼ ਕੀਤੀਆਂ ਨੇ।